ਪ੍ਰਦੀਪ ਕੁਮਾਰ ਜੀ ਮੈਂ ਤਾਂ ਲੈਕਟਰ ਆ ਜੀ ਕਿੱਦਾਂ ਘਟਨਾ ਕੀ ਹੋਇਆ ਸਰ ਇਹ ਅੰਬਰਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀਆਂ ਢਿੱਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਛ ਤੁਨ ਸਿੱਧੀ ਆਡੀਟ বাস ਦੇ ਵਿੱਚ ਮਾਰੀ ਪਿੱਛੇ ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਐ ਤੇ ਉਹ ਬਾਕੀ ਐਸਐਸ ਪੀ ਜਿਹੜੀ ਫੋਰਸ ਹੈਗੀ ਆ ਉਹ ਆ ਗਈ ਹੀ ਮੌਕੇ ਤੇ ਉਹਨਾਂ ਨੇ ਜਿਹੜੇ ਹੈ ਗਈ ਉਹਨਾਂ ਨੂੰ ਮਾੜਾ ਮੋੜਾ ਟ੍ਰੀਟਮੈਂਟ ਦਵਾ ਦਿੱਤਾ ਪੂਰੀ ਪਾਰ ਦਿੱਤੀ ਹੈ ਕਿੰਨੀ ਕ ਸਪੀਡ ਨਾਲ ਇਸੇ ਵੰਡ ਸਰ ਟਿਪਰ ਵਾਲਾ ਜਿਹੜਾ ਉਹ ਕੋਈ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ ਉਹਦੇ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾਰਤੀ ਤੇ ਸਾਹਮਣੇ ਹੀ ਹੈ ਗੱਡੀ ਦੇਖ ਲਓ ਕੀ ਪੋਜੀਸ਼ਨ ਤੇ ਘੱਟੀ ਸੀ ਰਾਜਵਿੰਦਰ ਸਿੰਘ ਕਿੱਥੋਂ ਆ ਰਹੇ ਹੋ ਤੇ ਕੀ ਘਟਨਾ ਹੈ ਅੰਮ੍ਰਿਤਸਰੋਂ ਆ ਰਹੇ ਆ ਜੀ ਪਠਾਨਕੋਟ ਜਾਣਾ ਸੀਗਾ ਤੇ ਘਟਣਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਂਦੀ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਹੈ ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਜਾਂ ਨਸ਼ੇ ਹਾਂਜੀ ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਆ ਕੋਈ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਜ ਬਲਤ ਠੀਕ ਆ ਸਵਾਰੀਆਂ ਕੋਈ ਗੱਲ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ ਉਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ ਹੈਨਾ ਹਾਂਜੀ ਪ੍ਰਾਈਵੇਟ ਜੀ ਮੇਰਾ ਨਾਮ ਰੋਨੀ ਜੇ ਕਿੱਥੇ ਆਏ ਕਿੱਥੇ ਤੋਂ ਆਏ ਅਈ ਅੰਬੀਸਰ ਤੋਂ ਆਏ ਤੇ ਗੁਰਦਾਸਪੁਰ ਜਾਂਦੇ ਸੀਗੇ ਤੇ ਕੀ ਪਰਵਾਏ ਸੀ ਬੱਸ ਕਿੱਥੇ ਹੀ ਆਏ ਸਭ ਤੋਂ ਲਾਸਟ ਤੇ ਇਹੀ ਸੀਗੇ ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ ਲਾਸਟ ਤੇ ਇਹੀ ਭੈਣ ਦੇ ਮੇਰੀ ਦੇ ਲੱਗੀ ਆ ਸ਼ੀਸ਼ਾ ਵੱਜ ਗਿਆ ਹਾਂਜੀ ਅੰਕਲ ਦੇ ਲੱਗੀ ਆ ਬਾਕੀ ਮੈਂ ਤੇ ਫੇਟਸ ਦਾ ਪਾੜ ਕੇ ਸਾਰੀ ਤੁਸੀਂ ਬੱਸ ਦੇ ਦਿੱਤੀ ਕਿੰਦਾ ਦਾ ਵਿਰੋਧ ਸਮਝ ਨਹੀਂ ਆਇਆ ਹਨ ਨੂੰ ਤੁਹਾਨੂੰ ਤਾਂ ਲੱਗਿਆ ਕਿ ਬੱਸ ਐਂਡੀ ਆਜ ਜਿੱਤਰਾ ਵੱਸ ਗਲਤੀ ਕਿੰਨਾ ਦੀ ਹੈ ਉਹ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ ਬਸ ਬਚਾਵਾ ਬਸ ਤੁਹਾਡੀ ਚ ਸ਼ੀਸ਼ਾ ਖੁੱਬ ਗਿਆ ਜੀ ਭੰਦੇ ਹਾਂਜੀ ਕਿ ਕਿਹੜੀ ਘਟਨਾ ਕਿੱਥੇ ਹੋਈ ਹੈ ਕਿਸ ਤਰ੍ਹਾਂ ਹੋਣੀ ਹੁਣੇ-ਹੁਣੇ ਬੱਸ ਆ ਰਹੀ ਐ ਅੰਮ੍ਰਿਤਸਰ ਲੋ ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਐ ਪੁਲ ਦੇ ਥੱਲੋਂ ਦੀ ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦੇ ਟਰੱਕ ਭਰੇ ਆ ਰਿਹਾ ਐ ਉਹ ਥੋੜਾ ਨਾਲ ਵੱਜ ਗਿਆ ਨੁਕਸਾਨ ਜਾਨੀ ਨੁਕਸਾਨ ਤੇ ਕੋਈ ਨਹੀਂ ਆ ਬਾਕੀ ਨੁਕਸਾਨ ਸਾਹਮਣੇ ਦਿਖਣੀ ਲਿਆ ਹੋਇਆ ਹੈਗਾ ਜਾਨੀ ਨੁਕਸਾਨ ਕੋਈ ਨਹੀਂ ਆ ਸਰpass ਦਾ ਨੰਬਰ ਵਗੈਰਾ ਸਰ ਨੰਬਰ ਵਸਦਾ ਨੰਬਰ ਪੀਬੀ06 ਡਬਲ ਬੀ5361 ਇਹ ਐ ਪ੍ਰਧਾਨ ਕੋ ਡੀਪੂ ਦੀ ਪਾਸਿਆ ਸਰ ਕੀ ਕਰ ਰਹੇ ਹੋ ਹਾਂਜੀ ਕੀ ਕਾਰਵਾਈ ਕਰਦੇ ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ